ਡੈਡੀ ਜੀ, ਚਾਹ ਲਿਆਵਾਂ ਬਣਾ ਕੇ?
ਨਹੀਂ ਪੁੱਤ, ਚਾਹ ਤੇ ਹਜੇ ਤੇਰੀ ਮੰਮੀ ਦੇ ਕੇ ਗਈ ਸੀ।
ਅੱਛਾ ਅੱਛਾ, ਠੀਕ ਆ। ਤੇ ਮੈਂ ਨਾ ਤੁਹਾਡੇ ਵੱਲ ਆਈ ਸੀ।
ਹਾਂਜੀ, ਦੱਸੋ।
ਡੈਡੀ, ਦਲਜੀਤ ਨਾ ਚੁੱਪ ਚੁੱਪ ਬੈਠਾ ਰਹਿੰਦਾ ਵਾ ਸਾਰਾ ਦਿਨ, ਨਾ ਤੇ ਕੁਝ ਦੱਸਦੇ ਹੀ ਆ, ਤੇ ਸਮਝ ਨਹੀਂ ਆਉਂਦੀ ਮੈਨੂੰ ਕੀ ਕਰਾਂ ਮੈਂ, ਤੁਸੀਂ ਦੱਸੋ ਮੈਨੂੰ।
ਸੰਦੀਪ, ਤੈਨੂੰ ਪਤਾ ਵਾ ਵੀ ਜਦੋਂ ਇਹ ਚੁੱਪ ਚੁੱਪ ਰਹਿੰਦਾ ਹੁੰਦਾ ਨਾ, ਕੋਈ ਨਾ ਕੋਈ ਨੁਕਸਾਨ ਕਰਦਾ ਹੁੰਦਾ। ਤੇ ਤੂੰ ਇਹ ਆ ਵੀ ਕਿਸੇ ਨੁਕਸਾਨ ਹੋਣ ਤੋਂ ਪਹਿਲਾਂ ਉਹਨੂੰ ਪੁੱਛ ਲੈ ਵੀ ਇਹੋ ਜਿਹਾ ਕੋਈ ਕੰਮ ਨਾ ਕਰਦੀ।
ਨਹੀਂ ਨਹੀਂ ਡੈਡੀ ਜੀ, ਹੁਣ ਮੈਨੂੰ ਵਿਸ਼ਵਾਸ ਹੈਗਾ ਵਾ, ਹੁਣ ਨਹੀਂ ਕੋਈ ਵੀ ਕੰਮ ਕਰਨਾ ਉਹਨਾਂ ਨੇ ਇਦਾਂ ਦਾ। ਹੁਣ ਠੋਕਰ ਵੱਜੀ ਉਹਨਾਂ ਨੂੰ।
ਪੁੱਤ, ਠੋਕਰਾਂ ਇੱਕ ਵਾਰੀ ਵੱਜੀਆਂ? ਤੂੰ ਆਪ ਆਪਣੇ ਮੂੰਹੋਂ ਦੱਸ ਦੇ ਵੀ ਕਿੰਨੀਆਂ ਠੋਕਰਾਂ ਵੱਜੀਆਂ ਤੇ ਸੁਧਰਦਾ ਉਹ।
ਚਲੋ ਡੈਡੀ, ਮੰਨਦੇ ਆ ਗਲਤੀਆਂ ਕੀਤੀਆਂ ਵਾ ਤੇ ਸਾਨੂੰ ਚਲੋ ਮਾਫ ਕਰ ਦਿਓ, ਪਰ ਮੈਂ ਬਥੇਰਾ ਸਮਝਾਇਆ ਉਹਨਾਂ ਨੂੰ, ਉਹਨਾਂ ਨੂੰ ਲੱਗਦੀ ਨਹੀਂ ਆ।
ਉਹ ਪੁੱਤ, ਅਸੀਂ ਕੀ ਮਾਫੀ ਦੇਣੀ ਹੈ ਤੈਨੂੰ? ਮਾਫੀ ਮੰਗੋ ਜੋਬਨ ਹੋਣਾ ਕੋ।
ਜੇ ਮੰਮੀ ਵੱਲ ਜਾਵਾਂ ਤੇ ਮੰਮੀ ਵੀ ਅੱਗੇ ਗੱਲਾਂ ਸੁਣਾਉਂਦੇ ਆ, ਤੇ ਮੈਂ ਕਿੱਧਰ ਜਾਵਾਂ ਫਿਰ?
ਵੇਖ ਪੁੱਤ, ਜੋਬਨ ਨੂੰ ਤੂੰ ਕਹਿ ਨਹੀਂ ਸਕਦੀ ਕੁਝ ਵੀ, ਤੇ ਤੂੰ ਇਦਾਂ ਕਰ ਵੀ ਜੋਤ ਨਾਲ ਗੱਲ ਕਰ ਜਾ ਕੇ।
ਜੇ ਉਹਨਾਂ ਨੇ ਨਾ ਮੈਨੂੰ ਵੜਨ ਦਿੱਤਾ ਫਿਰ ਕੀ ਕਰੂੰਗੀ ਮੈਂ?
ਪੁੱਤ, ਇਹ ਇਹ ਤੁਹਾਡੇ ਦਿਲ ਦਾ ਖਿਆਲ ਵਾ ਵੀ ਅਸੀਂ ਇਦਾਂ ਦੇ ਤੇ ਸਾਰੀ ਦੁਨੀਆ ਇਦਾਂ ਦੀ, ਇਦਾਂ ਦੀ ਨਹੀਂ ਉਹ।
ਮੈਂ ਤੇ ਮੈਂ ਤੇ ਇਹਨਾਂ ਨੇ ਵੀ ਸਮਝਾਇਆ ਸੀ ਕਿ ਜਾ ਕੇ ਮਾਫੀ ਮੰਗ ਲਓ ਜੋਬਨ ਕੋਲੋਂ, ਪਰ ਇਹ ਜਾਂਦੇ ਹੀ ਨਹੀਂ ਆ।
ਤੂੰ ਮੇਰਾ ਪੁੱਤ ਇਦਾਂ ਕਰ, ਜੋਤ ਵੱਲ ਜਾ, ਤੁਸੀਂ ਤਾਂ ਉਹਨਾਂ ਦੇ ਗੁਨਾਹਗਾਰ ਜੀ।
ਡੈਡੀ ਜੀ, ਮੈਂ ਤੇ ਚਲ ਜੂੰਗੀ, ਮਾਫੀ ਵੀ ਮੰਗ ਲੂੰਗੀ, ਪਰ ਗਲਤੀ ਤੇ ਇਹਨਾਂ ਨੇ ਕੀਤੀ ਹੈ ਨਾ, ਇਹਨਾਂ ਨੂੰ ਵੀ ਚਾਹੀਦਾ ਵਾ। ਅੰਦਰ ਵੜ ਕੇ ਪਤਾ ਨਹੀਂ ਕੀ ਸੋਚਦੇ ਰਹਿੰਦੇ ਆ।
ਤੈਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ, ਇਹ ਤੇ ਜਿੱਦੀ ਬੜਾ ਵਾ, ਇਹਨੇ ਤੇ ਨਹੀਂ ਆ ਜਾਣਾ।
ਚਲੋ ਕੋਈ ਗੱਲ ਨਹੀਂ ਡੈਡੀ, ਮੈਂ ਹੀ ਜਾ ਕੇ ਵੇਖਨੀ ਆ ਫਿਰ। ਜੇ ਤੇ ਮਾਫ ਕਰ ਦੇਣਗੇ ਤੇ ਵਧੀਆ ਗੱਲ ਵਾ। ਜਿੱਦਾਂ ਦੀ ਇਹਨਾਂ ਨੇ ਗਲਤੀ ਕੀਤੀ ਹੈ ਨਾ, ਮਾਫੀ ਤੇ ਵੈਸੇ ਬਣਦੀ ਨਹੀਂ ਆ। ਇਹ ਤੇ ਮੈਂ ਵੀ ਗੱਲ ਕਹਿਨੀ ਇਹਨਾਂ ਨੂੰ। ਡੈਡੀ ਜੀ, ਜੇ ਸੱਚ ਪੁੱਛੋ ਨਾ, ਮੈਨੂੰ ਇਹ ਗੱਲ ਦਾ ਜਦੋਂ ਪਤਾ ਲੱਗਾ ਸੀ ਨਾ, ਮੈਂ ਬਥੇਰਾ ਮਨਾ ਕੀਤਾ ਸੀ ਇਹਨਾਂ ਨੂੰ, ਤੇ ਮੈਨੂੰ ਇਹ ਵੀ ਗੱਲ ਪਤਾ ਲੱਗੀ ਸੀ ਕਿ ਪੰਦਰਾਂ ਲੱਖ ਵੀ ਉਹਨਾਂ ਨੇ ਮਾਫ ਕਰ ਦੇਣਾ ਵਾ, ਪਰ ਇਹ ਮੰਨਦੇ ਹੀ ਨਹੀਂ ਸੀ।
ਜਦੋਂ ਪੁੱਤ ਇਹਨੂੰ ਪਤਾ ਲੱਗਾ ਸੀ ਕਿ ਉਹ ਪੰਦਰਾਂ ਲੱਖ ਰੁਪਈਆ ਮੇਰਾ ਮਾਫ ਕਰਨ ਡਿਆ ਵਾ, ਇਹਨੂੰ ਤੇ ਆਪਣੇ ਆਪ ਚਾਹੀਦਾ ਵੀ ਹਾਂ ਹਟ ਜਾਣਾ, ਇਹ ਹਟਿਆ ਹੀ ਨਹੀਂ। ਦੱਸ ਹੁਣ ਇਹਦਾ ਕੀ ਕੀਤਾ ਜਾਵੇ? ਨਾਲੇ ਤੈਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ, ਇਹ ਭਰਾ ਥੋੜਾ ਵਾ, ਇਹ ਤੇ ਭਰਾ ਦੇ ਨਾਂ ਤੇ ਕਲੰਕ ਵਾ।
ਚਲੋ ਡੈਡੀ ਜੀ, ਕੋਈ ਗੱਲ ਨਹੀਂ, ਇੱਕ ਵਾਰੀ ਮੈਂ ਫੇਰ ਸਮਝਾ ਕੇ ਵੇਖਨੀ ਆ, ਤੇ ਨਾਲੇ ਮੈਂ ਉਧਰੋਂ ਹੋ ਕੇ ਆਉਣੀ ਜੋਤ ਵੱਲੋਂ।
ਮਾਰਿਆ ਚੱਕਰ ਮੇਰਾ ਪੁੱਤ। ਦੱਸ, ਪਹਿਲੋਂ ਦੋਵੇਂ ਜੀ ਰਲੇ ਸੀ ਤੇ ਕੰਮ ਕਰੀ ਜਾਂਦੇ ਸੀ, ਹੁਣ ਜਦੋਂ ਲੱਗ ਗਿਆ ਪਤਾ ਤੇ ਹੁਣ ਚੰਗੇ ਬਣਦੇ ਆ। ਇਹ ਤੇ ਉਦੋਂ ਨਹੀਂ ਸੀ ਮੰਨੀ ਜਦੋਂ ਇਹਨੂੰ ਵੀਡੀਓ ਵਿਖਾਈ ਸੀ, ਨਹੀਂ ਡੈਡੀ ਜੀ ਇਹ ਨਹੀਂ ਆ, ਇਹ ਨਹੀਂ ਆ।
ਜੋਤ, ਜੋਤ।
ਹਾਂਜੀ ਸੰਦੀਪ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਬਹਿ ਜਾ। ਹਾਂਜੀ, ਠੀਕ ਠਾਕ। ਪਾਣੀ ਲਿਆਵਾਂ ਘੁੱਟ ਕੁ?
ਨਹੀਂ ਨਹੀਂ, ਪਾਣੀ ਨਹੀਂ ਪੀਣਾ। ਹੋਰ ਜੋਬਨ ਭਾਜੀ ਠੀਕ ਆ?
ਹਾਂਜੀ, ਠੀਕ ਨੇ।
ਗਏ ਕਿਤੇ?
ਨਹੀਂ ਨਹੀਂ, ਜਾਣਾ ਕਿੱਥੇ ਆ, ਉੱਧਰ ਹੀ ਮੁੰਡੇ ਲਾਏ ਆ ਵਰਕਸ਼ਾਪ 'ਚ ਕੰਮ ਵਾਸਤੇ ਤੇ ਡੇ ਹੁਣੇ ਕੰਮ ਕੁਮ ਕਰਾਉਣ।
ਅੱਛਾ ਅੱਛਾ, ਠੀਕ ਆ। ਤੇ ਅੱਗੇ ਨਾਲੋਂ ਫਰਕ ਆ ਨਾ ਹੁਣ?
ਹਾਂਜੀ। ਹਾਂਜੀ, ਫਰਕ ਹੀ ਆ।
ਚੱਲ ਜੋਤ, ਮੰਨਦੀ ਆ ਮੈਂ ਗਲਤੀ ਹੋ ਗਈ ਸਾਡੇ ਕੋਲੋਂ। ਇੱਕ ਹਿਸਾਬ ਦੀ ਨਾ ਮੈਂ ਤੇਰੇ ਕੋਲ ਮਾਫੀ ਮੰਗਣ ਆਈ ਆ। ਸਾਨੂੰ ਨਾ ਗਲਤੀ ਦਾ ਅਹਿਸਾਸ ਹੋ ਗਿਆ। ਮੈਂ ਤੇ ਇਹਨਾਂ ਨੂੰ ਬਥੇਰਾ ਸਮਝਾਇਆ ਵਾ ਕਿ ਇਦਾਂ ਦੇ ਕੰਮ ਨਾ ਕਰਿਆ ਕਰੋ, ਫਿਰ ਵੀ ਉਹ ਤੁਹਾਡਾ ਭਰਾ ਵਾ, ਇੰਨਾ ਸਾਥ ਦਿੱਤਾ, ਸਕੂਲੇ ਲਵਾਇਆ, ਕੌਣ ਕਰਦਾ ਵਾ ਇੰਨਾ, ਪਰ ਇਹ ਸਮਝਦੇ ਹੀ ਨਹੀਂ ਆ। ਮੈਂ ਤੇ ਡੈਡੀ ਨਾਲ ਵੀ ਸਲਾਹ ਕਰਨ ਡਈ ਸੀ ਤੇ ਮੈਨੂੰ ਡੈਡੀ ਇਹੀ ਕਹਿਣ ਡੇ ਸੀ, ਤੂੰ ਜੋਤ ਕੋਈ ਜਾ ਤੇ ਮਾਫੀ ਮੰਗ ਜਾ ਕੇ। ਜੋਤ, ਮੈਂ ਤੇ ਤਾਂ ਆਈ ਆ ਤੇਰੇ ਵੱਲ ਕਿ ਇਹ ਨਾ ਫਿਕਰ ਬੜੀ ਕਰਦੇ ਸੀ। ਮੈਨੂੰ ਇਹ ਆ ਟੈਨਸ਼ਨ ਦੇ ਵਿੱਚ ਨਾ ਕੁਝ ਕਰਨਾ ਬਹਿਣ। ਜਦੋਂ ਜੋਬਨ ਭਾਜੀ ਲਾਗੇ ਬਹਿੰਦੇ ਆ ਤੇ ਤੁਸੀਂ ਥੋੜਾ ਸਮਝਾਇਓ ਭਾਜੀ ਨੂੰ ਕਿ ਗੱਲਬਾਤ ਕਰ ਲਿਆ ਕਰਨ। ਕੱਲ ਵੀ ਕਿਤੇ ਬੰਬੀ ਤੇ ਗਏ ਸੀ ਤੇ ਭਾਜੀ ਨੇ ਨਾ ਸਿੱਧੇ ਮੂੰਹ ਬੁਲਾਇਆ ਨਹੀਂ। ਚਲੋ ਮੰਨਦੇ ਆ ਗਲਤੀ ਕੀਤੀ ਆ, ਤੇ ਉਹਨਾਂ ਨੇ ਇਹੀ ਕਿਹਾ ਸੀ ਕਿ ਚੱਲ ਮੋਟਰ ਖਰਾਬ ਹੋਈ ਆ ਤੇ ਮੈਂ ਵੀ ਹਿੱਸਾ ਪਾ ਦਿੰਦਾ ਵਿੱਚ।
ਵੇਖ ਸੰਦੀਪ, ਗਲਤੀਆਂ ਤੇ ਦਲਜੀਤ ਨੇ ਬੜੀਆਂ ਕੀਤੀਆਂ ਵਾ ਤੇ ਮੈਂ ਤੇ ਹੁਣ ਤੱਕ ਪਰਦਾ ਹੀ ਪਾਉਂਦੀ ਆਈ ਆ। ਮੈਂ ਤੇ ਇਹੋ ਕਹਿੰਦੀ ਆਈ ਆ ਵੀ ਤੁਹਾਡਾ ਭਰਾ ਵਾ, ਤੁਸੀਂ ਇੱਕ ਦੂਜੇ ਨਾਲ ਗੱਲਬਾਤ ਕਰਿਆ ਕਰੋ। ਦਲਜੀਤ ਨੇ ਤੇ ਸਾਨੂੰ ਸਕੂਲ ਲੱਗਣ ਵੱਲੋਂ ਵੀ ਨਹੀਂ ਕਿਹਾ। ਇਹਨਾਂ ਨੇ ਫੇਰ ਲਾਂਭੇ ਚਾਂਭੇ ਕਿਸੇ ਨੂੰ ਕਹਿ ਕਹਿ ਕੇ ਅੰਦਰੋਂ ਅੰਦਰੀ ਕਿੰਨੇ ਕੰਮ ਕਰਵਾਏ, ਤੇ ਜੇ ਆਖਰ ਤੇ ਕਿਹਾ ਹੀ ਤੇ ਉਹਦਾ ਸਾਨੂੰ ਕੀ ਸਿਲਾ ਦਿੱਤਾ? ਸੱਟ ਲਾ ਕੇ ਤੇ ਇਹਨਾਂ ਨੂੰ ਘਰ ਬਿਠਾ ਦਿੱਤਾ। ਹੁਣ ਜੇ ਸੋਚੀਏ, ਹੁਣ ਤੱਕ ਦਲਜੀਤ ਨੇ ਚੰਗਾ ਕੀ ਕੀਤਾ ਸਾਡੇ ਨਾਲ? ਤੂੰ ਆਪ ਸਿਆਣੀ ਆ, ਤੇ ਜੇ ਹੁਣ ਏਦਾਂ ਕਰਕੇ ਤੂੰ ਉਹਦਾ ਸਾਥ ਦੇਈ ਜਾਏਂਗੀ ਨਾ, ਤੇ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੋਣਾ। ਉਹਨੂੰ ਆਪ ਸਮਝ ਹੋਣੀ ਚਾਹੀਦੀ ਆ। ਹੁਣ ਤੂੰ ਆਪ ਆਈ ਆ, ਉਹਨੂੰ ਕੀ ਹੋਇਆ ਵਾ?
ਮੈਂ ਤਾਂ ਬਥੇਰਾ ਸਮਝਾਇਆ ਸੀ ਕਿ ਜਾ ਕੇ ਮਾਫੀ ਮੰਗ ਲਓ, ਕਹਿੰਦੇ ਉਹ ਬੁਲਾਉਂਦਾ ਹੀ ਨਹੀਂ ਸਿੱਧੇ ਮੂੰਹ। ਤੇ ਮੈਂ ਕਿਹਾ ਤੁਹਾਨੂੰ ਬੁਲਾਉਣ ਕਿੱਦਾਂ ਜਦੋਂ ਤੁਸੀਂ ਗਲਤੀ ਕੀਤੀ ਆ।
ਵੇ ਸੰਦੀਪ, ਕੰਮ ਤੇ ਕੋਈ ਛੋਟਾ ਨਹੀਂ ਕੀਤਾ ਉਹਨੇ। ਜਿਹੜੀ ਇਹਨੇ ਗੱਲ ਕੀਤੀ ਆ ਨਾ, ਉਹ ਤੇ ਹੁਣ ਭੁੱਲਣੀ ਨਹੀਂ ਆ। ਜੇ ਕਿਤੇ ਜ਼ਿਆਦਾ ਸੱਟ ਲੱਗ ਜਾਂਦੀ, ਅਸੀਂ ਤੇ ਮਾਂ ਪੁੱਤਾਂ ਨੇ ਰੁੱਲ ਜਾਣਾ ਸੀ ਨਾ। ਅਸੀਂ ਤੇ ਸਦਾ ਹੀ ਤੁਹਾਡਾ ਸੋਚ ਸੋਚ ਕੇ ਰਹਿ ਗਏ ਵੀ ਉਹਨਾਂ ਦਾ ਨਿੱਕਾ ਜਿਹਾ ਮੁੰਡਾ ਵਾ, ਉਹਨਾਂ ਨਾਲ ਕੁਛ ਮਾੜਾ ਨਾ ਹੋਵੇ, ਪਰ ਦਲਜੀਤ ਨੇ ਸਾਡਾ ਕਦੀ ਨਹੀਂ ਸੋਚਿਆ। ਮੈਂ ਤੇ ਕਹਿੰਦੀ ਆ ਵੀ ਜੇ ਕਿਤੇ ਇਹ ਕੰਮ ਦਲਜੀਤ ਨੇ ਅਨਮੋਲ ਨਾਲ ਕੀਤਾ ਹੁੰਦਾ ਨਾ, ਤੇ ਮੈਂ ਇਹਨੂੰ ਛੱਡਣਾ ਨਹੀਂ ਸੀ।
ਕੀ ਪਤਾ ਹੁਣ ਕੀ ਮੱਤ ਤੇ ਪੜਦਾ ਪਿਆ ਇਹਨਾਂ ਦੇ, ਕੀ ਸੋਚਦੇ ਆ। ਹਜੇ ਵੀ ਨਾ ਅੰਦਰ ਬੈਠੇ ਪਤਾ ਨਹੀਂ ਕੀ ਸੋਚਦੇ ਰਹਿੰਦੇ ਆ, ਕਿਸੇ ਦੇ ਨਾਲ ਗੱਲਬਾਤ ਵੀ ਨਹੀਂ ਕਰਦੇ।
ਹੁਣ ਤੇ ਭਾਵੇਂ ਚੰਗਾ ਵੀ ਸੋਚੂਗਾ ਨਾ, ਯਕੀਨ ਤੇ ਆਉਣਾ ਨਹੀਂ ਛੇਤੀ। ਯਕੀਨ ਬਣਾਉਣ ਵਾਸਤੇ ਉਹਨੂੰ ਕੁਛ ਨਾ ਕੁਛ ਚੰਗਾ ਕਰਨਾ ਹੀ ਪੈਣਾ। ਇਹ ਤੇ ਹੈ ਨਹੀਂ ਆ ਵੀ ਅੰਦਰ ਵੜ ਕੇ ਬੈਠਾ ਰਹੂਗਾ, ਜੋ ਬਣ ਜਾਊਗਾ ਤਰਲਾ ਮਾਰੂਗਾ ਤੇ ਮਨਾ ਲੂਗਾ। ਉਹ ਗੱਲ ਤੇ ਹੁਣ ਇਹ ਭੁੱਲ ਜੇ, ਕਿਉਂਕਿ ਉਹਨਾਂ ਦੇ ਮਨ 'ਚ ਵੀ ਗੱਲ ਪੈ ਗਈ ਆ ਵੀ ਮੈਂ ਇਹਦਾ ਕਿੰਨਾ ਕਰਦਾ ਰਿਹਾ ਤੇ ਇਹਨੇ ਸਾਡਾ ਕੀ ਮੁੱਲ ਪਾਇਆ।
ਹੁਣ ਤੂੰ ਆਪ ਸਿਆਣੀ ਆ, ਜਦੋਂ ਕੋਈ ਸ਼ਰੀਕ ਏਦਾਂ ਕਰੇ ਨਾ, ਉਹ ਜਰਿਆ ਵੀ ਜਾਂਦਾ ਵੀ ਸ਼ਰੀਕਾ ਸੀਗਾ। ਇਹ ਤੇ ਸਕੇ ਭਰਾ ਹੀ, ਇਹਦੇ ਕੋਲ ਸਿਰਫ ਇਹੀ ਚੀਜ਼ ਨਹੀਂ ਜਰੀ ਗਈ ਵੀ ਸਾਨੂੰ ਤਾਇਆ ਤਾਈ ਜੀ ਨੇ ਇੱਧਰ ਸੱਦ ਲਿਆ ਜਾਂ ਅਸੀਂ ਆਪਣੇ ਪੈਰਾਂ ਤੇ ਹੋ ਗਏ। ਅਸੀਂ ਤੇ ਪੈਸੇ ਛੱਡਣ ਨੂੰ ਵੀ ਤਿਆਰ ਸੀਗੇ, ਪਰ ਜਦੋਂ ਦੀ ਇਹਨੇ ਇਹ ਹਰਕਤ ਕੀਤੀ ਆ ਨਾ, ਇਹਦੇ ਵੱਲ ਤੇ ਮੂੰਹ ਕਰਨ ਨੂੰ ਜੀ ਨਹੀਂ ਕਰਦਾ। ਜੇ ਅਸੀਂ ਮੰਮੀ ਹੁਣਾਂ ਨੂੰ ਬੁਲਾਉਂਦੇ ਆ ਜਾਂ ਤੇਰੇ ਨਾਲ ਗੱਲਬਾਤ ਕਰ ਲੈਂਦੇ ਆ ਨਾ, ਸਿਰਫ ਮੰਮੀ ਡੈਡੀ ਦੇ ਮੂੰਹ ਨੂੰ ਕਰਦੇ ਆ, ਨਹੀਂ ਤੇ ਪਹਿਲਾਂ ਕਿਹੜਾ ਸਾਡੇ ਨਾਲ ਘੱਟ ਹੋਇਆ ਵਾ।
ਚੱਲ ਤੁਸੀਂ ਜੋਬਨ ਭਾਜੀ ਨੂੰ ਥੋੜਾ ਸਮਝਾਇਓ ਹਾਂ ਕਿ ਚੱਲ ਭਰਾ ਭਰਾ ਵਾ, ਮਾਫ ਕਰ ਦੇਣ।
ਮੈਂ ਤੇ ਹੁਣ ਜਦੋਂ ਵੀ ਗੱਲ ਕਹਿੰਦੀ ਆ ਨਾ, ਉਹ ਤੇ ਮੈਨੂੰ ਅੱਗੋਂ ਇਹੋ ਕਹਿੰਦੇ ਆ ਵੀ ਨਾ ਤੂੰ ਉਹਨਾਂ ਦੀ ਕੋਈ ਗੱਲ ਕਰ, ਨਾ ਤੂੰ ਉਹਨਾਂ ਦੇ ਘਰ ਜਾਣਾ, ਬਸ ਇਹ ਉਹਨਾਂ ਦੀ ਪੱਕੀ ਲਕੀਰ ਵਾ। ਜੇ ਦਲਜੀਤ ਚਾਹੁੰਦਾ ਵਾ ਵੀ ਜੋਬਨ ਮੈਨੂੰ ਬੁਲਾਵੇ ਤੇ ਉਹਨੂੰ ਆਪ ਹੀ ਆਉਣਾ ਪੈਣਾ। ਵੇ ਸੰਦੀਪ, ਮੈਂ ਬੜੇ ਤਰਲੇ ਕਰ ਲਏ ਆ। ਸੰਦੀਪ, ਤੈਨੂੰ ਵੀ ਪਤਾ ਵਾ ਵੀ ਮੇਰੇ ਨਾਲ ਕੀ ਕੀ ਹੋਇਆ ਵਾ, ਘੱਟ ਤੇ ਉਹਨਾਂ ਵੇਲਿਆਂ 'ਚ ਤੂੰ ਵੀ ਨਹੀਂ ਕੀਤੀ, ਪਰ ਮੈਂ ਤੈਨੂੰ ਦੱਸ ਵੀ ਮਾੜੀ ਚੰਗੀ ਕੋਈ ਕਹੀ ਹੈ? ਜੇ ਕਿਸੇ ਵੇਲੇ ਕੋਈ ਗੁੱਸਾ ਆ ਗਿਆ ਫਿਰ ਤੇ ਗੱਲ ਕਰਨੀ ਬਣਦੀ ਸੀ ਨਾ।
ਜੋਤ, ਚੱਲ ਮੈਂ ਮੰਨਦੀ ਆ, ਅੱਗੇ ਮੈਂ ਲਾਂਭੇ ਲੈ ਕੇ ਆਉਂਦੀ ਹੁੰਦੀ, ਹੁਣ ਤੇ ਮੈਂ ਖੁਦ ਤੇਰੇ ਕੋਲ ਨਾ ਮਾਫੀ ਮੰਗਣ ਡਈ ਆ। ਤੂੰ ਇਦਾਂ ਦੀਆਂ ਗੱਲਾਂ ਕਰਕੇ ਨਾ ਮੇਰਾ ਦਿਲ ਨਾ ਤੋੜ, ਤੂੰ ਤੇ ਮੇਰਾ ਸਾਥ ਦੇ।
ਸੰਦੀਪ, ਗੱਲ ਤੇ ਤੇਰੀ ਠੀਕ ਆ, ਮੰਨਨੀ ਆ ਮੈਂ ਤੇਰੀ ਗੱਲ ਨਾਲ ਵੀ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੈਗਾ, ਪਰ ਜੇ ਤੂੰ ਕਹੇ ਵੀ ਜੋਬਨ ਜਾ ਕੇ ਦਲਜੀਤ ਦੇ ਤਰਲੇ ਮਾਰੇ, ਇਹ ਗੱਲ ਤੇ ਨਹੀਂ ਹੋਣੀ। ਹੁਣ ਜੇ ਦਲਜੀਤ ਚਾਹੁੰਦਾ ਵਾ ਵੀ ਸਾਰਾ ਕੁਝ ਪਹਿਲਾਂ ਵਾਂਗੂ ਹੋ ਜੇ, ਉਹਨੂੰ ਆਪ ਹੀ ਜੋਬਨ ਕੋਲ ਜਾਣਾ ਪੈਣਾ। ਤੇ ਜੇ ਕਹੇ ਵੀ ਇੱਕ ਦਿਨ ਗਿਆ ਸਰ ਜੇ, ਉਹ ਤੇ ਗੱਲ ਨਹੀਂ ਨਾ ਬੰਨੀ, ਟਾਈਮ ਤੇ ਲੱਗਣਾ ਹੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਫੇਰ ਸਮਝਾ ਕੇ ਵੇਖਨੀ ਆ ਤੇ ਜੋਬਨ ਭਾਜੀ ਵੱਲ ਭੇਜੂੰਗੀ ਉਹਨਾਂ ਨੂੰ।
ਆਹੋ ਚਲੋ, ਇੱਕ ਦੂਜੇ ਨਾਲ ਭਰਾ ਭਰਾ ਗੱਲ ਕਰਨ, ਮੈਨੂੰ ਕੋਈ ਸਾੜਾ ਥੋੜੀ ਆ ਵੀ ਇੱਕ ਦੂਜੇ ਨਾਲ ਨਾ ਮਿਲਣ ਗਿਲਣ।
ਚੱਲ ਠੀਕ ਆ, ਫੇਰ ਆਉਂਗੀ ਮੈਂ ਕਿਸੇ ਦਿਨ।
ਕੋਈ ਗੱਲ ਨਹੀਂ, ਬਹਿ ਜਾ, ਘੁੱਟ ਚਾਹ ਤੇ ਪੀ ਕੇ ਜਾ।
ਨਹੀਂ ਨਹੀਂ, ਚਾਹ ਨਹੀਂ ਪੀਣੀ।
ਪਹਿਲਾਂ ਇਹੋ ਸੰਦੀਪ ਸੀ ਜਿਹੜੀ ਉਹਦਾ ਸਾਥ ਦਿੰਦੀ ਸੀ ਤੇ ਹੁਣ ਤੇ ਆਪ ਆਈ ਆ। ਪਰ ਹੁਣ ਮੈਂ ਕੀ ਕਰਾਂ, ਕੁਝ ਗੱਲਾਂ ਵਾਂ ਜਿਹੜੀਆਂ ਇੰਨੀ ਛੇਤੀ ਨਹੀਂ ਭੁੱਲਦੀਆਂ। ਮੈਂ ਵੀ ਕਿੱਦਾਂ ਇਹਨਾਂ ਨੂੰ ਕਵਾਂ ਵੀ ਤੁਸੀਂ ਜਾਓ ਦਲਜੀਤ ਕੋਲ, ਇਹ ਗੱਲ ਤੇ ਦਲਜੀਤ ਨੂੰ ਆਪ ਸੋਚਣੀ ਚਾਹੀਦੀ ਆ।
ਨਹੀਂ ਮੇਰੀ ਗੱਲ ਸੁਣ, ਤੂੰ ਦੁਪਹਿਰੇ ਕਿੱਥੋਂ ਆਈ ਆ?
ਮੰਮੀ, ਮੈਂ ਜੋਤ ਵੱਲ ਗਈ ਸੀ।
ਜੋਤ ਵੱਲ ਗਈ ਹਾਂ, ਕੀ ਕਰਨ?
ਮੰਮੀ, ਜਾਣਾ ਕਿੱਧਰ ਸੀ, ਤੁਹਾਨੂੰ ਵੀ ਪਤਾ ਵਾ ਗਲਤੀ ਇਹਨਾਂ ਨੇ ਕੀਤੀ ਆ ਤੇ ਮਾਫੀ ਹੁਣ ਮੈਨੂੰ ਮੰਗਣੀ ਪੈਣ ਡਈ ਆ। ਪਹਿਲਾਂ ਡੈਡੀ ਵੱਲ ਗਈ ਸੀ ਤੇ ਡੈਡੀ ਨੇ ਸਮਝਾਇਆ ਕਿ ਜੋਤ ਵੱਲ ਜਾ, ਇੱਥੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਆ ਗਈ ਖਾਨੇ ਵਿੱਚ ਅਕਲ? ਆ ਜਦੋਂ ਅਸੀਂ ਵੜਦੇ ਹਾਂ ਤੁਹਾਨੂੰ ਵੀ ਜਾਓ ਜਾ ਕੇ ਤੇ ਮਾਫੀ ਮੰਗ ਲਓ, ਸਾਡੇ ਆਖੇ ਤੇ ਨਾ ਲੱਗੇ ਨਹੀਂ। ਸਿਆਣਿਆਂ ਨੇ ਸੱਚ ਹੀ ਕਿਹਾ ਵਾ, ਪਰੀਠਿਆ ਨਹੀਂ ਖਾਣਾ, ਭਿਣਖਿਆ ਖਾਣਾ ਵਾ। ਤੈਨੂੰ ਸਮਝਾਇਆ ਸੀ ਨਾ ਮੈਂ ਵੀ ਵੀ ਦਲਜੀਤ ਨੂੰ ਸਮਝਾ ਤੇ ਦੋਵੇਂ ਜੀ ਜਾਓ। ਹੁਣ ਵੀ ਤੂੰ ਕੱਲੀ ਚਲ ਗਈ, ਉਹਨੂੰ ਨਾਲ ਲੈ ਕੇ ਜਾਂਦੀ।
ਮੰਮੀ, ਉਹਨਾਂ ਨੂੰ ਮੈਂ ਬਥੇਰਾ ਸਮਝਾਇਆ ਸੀ, ਉਹ ਨਹੀਂ ਮੰਨਦੇ, ਤਾਂ ਕਰਕੇ ਮੈਂ ਇਕੱਲੀ ਚਲ ਗਈ।
ਮੰਨਣ ਤੇ ਨਹੀਂ ਨਾ ਡਿਆ, ਇੱਕ ਦਿਨ ਪਛਤਾਊਗਾ। ਇਹ ਗੱਲ ਮੇਰੀ ਪੱਲੇ ਬੰਨ ਲਈ।
ਹੁਣ ਮੰਮੀ ਮੈਂ ਕੀ ਕਰਾਂ, ਮੈਂ ਤੇ ਮਾਫੀ ਮੰਗ ਲਈ ਆ।
ਹੁਣ ਤੇ ਇਹਨਾਂ
ਤੇ ਉਹਨਾਂ ਨੇ ਤਾਂ ਨਹੀਂ, ਉਹਨਾਂ ਨੇ ਤਾਂ ਮਾਫ ਕਰ ਹੀ ਦੇਣਾ ਸੀ। ਉਹਨਾਂ ਵਿਚਾਰਿਆਂ ਕੀ ਕਹਿਣਾ ਸੀ? ਅੱਜ ਤੱਕ ਉਹਨਾਂ ਨੇ ਕੋਈ ਵੱਧ ਘੱਟ ਤੁਹਾਡੇ ਨਾਲ ਕੀਤੀ? ਜੋ ਵੀ ਵਧੀਕੀ ਕੀਤੀ ਤੁਸੀਂ ਕੀਤੀ ਆ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ।
ਚਲੋ ਮੰਮੀ, ਗਲਤੀਆਂ ਹੀ ਕੀਤੀਆਂ ਵਾ, ਹੁਣ ਨਹੀਂ ਮੰਨਣ ਦੇ ਜਾਣ ਵੱਲੋਂ ਤੇ ਮੈਂ ਕੀ ਕਰਾਂ ਹੁਣ ਉੱਥੇ?
ਆਹੋ, ਮੰਨਣਾ ਕਾਹਨੂੰ ਆ, ਨੌਕਰੀ ਵੀ ਦਵਾਤੀ ਆ, ਸਾਰੇ ਕੰਮ ਸਿੱਧੇ ਜੋ ਕਰਾਤੇ ਆ।
ਤੇ ਨੌਕਰੀ ਤੇ ਮੰਮੀ ਕਿਹੜਾ ਜਾਣ ਡੇ ਫਿਰ?
ਇਹ ਤਾਂ ਹੁਣ ਨਾ ਇਹਦਾ ਕਸੂਰ ਵਾ, ਨਾ ਉਹਦਾ ਤੇ ਨਾ ਸਾਡਾ। ਸਾਡਾ ਕੰਮ ਜਿੰਨਾ ਹੈਗਾ ਸੀ ਨਾ, ਅਸੀਂ ਕਹਿ ਕਵਾ ਕੇ ਤੇ ਕਰਵਾਤਾ ਵਾ। ਹੁਣ ਨੌਕਰੀ ਅਸੀਂ ਥੋੜਾ ਕਰਨੀ ਇਹਦੇ ਥਾਂ ਤੇ ਜਾ ਕੇ।
ਮੰਮੀ, ਤੁਸੀਂ ਸਮਝਾ ਕੇ ਵੇਖ ਲਓ ਥੋੜਾ ਬਹੁਤਾ।
ਸੰਦੀਪ, ਜੋਬਨ ਨੇ ਪੈਸਾ ਧੇਲਾ ਦੇ ਕੇ ਨਾ ਨੌਕਰੀ ਤੇ ਦਿੱਤਾ ਵਾ ਲਵਾ, ਇਹ ਜਾਵੇ ਜਾਂ ਨਾ ਜਾਵੇ ਇਹਦੀ ਸਰਦਰਦੀ ਆ। ਦੂਜੀ ਗੱਲ ਇਹ ਆ ਵੀ ਇਹਨੇ ਨਾ ਦਿਹਾੜੀਆਂ ਲਾਉਣੀਆਂ ਵਾ, ਹੋਰ ਨਾ ਪੰਦਰਾਂ ਵੀਹ ਦਿਨ ਖਲੋ ਜੋ, ਉਹਨਾਂ ਨੇ ਉਥੋਂ ਕੱਢ ਕੇ ਉਹ ਮਾਰਨਾ ਵਾ, ਮੁੜ ਕੇ ਇਹਨੇ ਰੋਂਦੇ ਫਿਰਨਾ ਵਾ। ਤੇ ਬਾਲਟਾ ਚੁੱਕਣ ਜੋਗਾ ਹੈ ਨਹੀਂ ਆ ਵੀ ਬਾਲਟਾ ਚੁੱਕ ਕੇ ਨਾ ਤੇ ਦਿਹਾੜੀ ਲਾਊਗਾ, ਉਹ ਵੀ ਪੰਜ ਸੌ ਰੁਪਈਆ ਮਿਲਣਾ ਸ਼ਾਮਾਂ ਨੂੰ ਜਾ ਕੇ ਕਿਤੇ।
ਚਲੋ ਠੀਕ ਆ ਮੰਮੀ, ਮੈਂ ਹੀ ਸਮਝਾ ਕੇ ਵੇਖਨੀ ਫਿਰ।
ਸਮਝਾ ਲਾ, ਮੇਰੇ ਆਖਿਆ ਨਹੀਂ ਸਮਝਾਇਆ ਰਹਿਣਾ ਉਹਨੇ। ਨਾਲੇ ਮੈਨੂੰ ਕੀ ਲੋੜ ਵਾ ਥੋੜੀਆਂ ਸਿਰ ਦੀਆਂ ਠੀਕਰੀਆਂ ਭੰਨੀਆਂ। ਉਦੋਂ ਤਾਂ ਮੰਮੀ ਡੈਡੀ ਤੁਹਾਨੂੰ ਸ਼ਦਾਈ ਲੱਗਦੇ ਸੀ, ਦੇਖਦੇ ਨਹੀਂ ਸੀ। ਤੁਹਾਡਾ ਇਰਾਦਾ ਸੀ ਗਲਤ ਸਲਾਹ ਦੇਣ ਡਏ ਆ। ਹੁਣ ਉਹਦਾ ਬੁਰਾ ਕੀਤਾ ਸੀ ਨਾ, ਆਪਣੇ ਗਾੜੀਆਂ ਆਈਆਂ ਹੀ ਵੇਖ ਲਾ, ਕਿਸੇ ਲਈ ਖੂਹ ਪੁੱਟੀਏ ਨਾ, ਆਪਣੇ ਲਈ ਪਹਿਲਾਂ ਪੁੱਟਿਆ ਜਾਂਦਾ।
ਏਦਾਂ ਅੰਦਰ ਬੈਠਿਆ ਨਹੀਂ ਸਰਨਾ ਹੈਗਾ। ਮੈਂ ਜਾ ਕੇ ਨਾ ਜੀ ਜੀ ਦੇ ਤਰਲੇ ਮਾਰਨ ਡਈ ਆ ਤੇ ਤੁਸੀਂ ਅੰਦਰ ਵੜ ਕੇ ਬੈਠੇ ਆ। ਜਾ ਕੇ ਤੇ ਮਾਫੀ ਮੰਗੋ ਜੋਬਨ ਕੋਲੋਂ।
ਉਹ ਸੰਦੀਪ, ਗਿਆ ਸੀ ਮੈਂ ਜੋਬਨ ਵੱਲ, ਉਹ ਸਿੱਧੇ ਮੂੰਹ ਨਹੀਂ ਬੁਲਾ ਕੇ ਰਾਜੀ।
ਇੱਕ ਵਾਰੀ ਜਾਇਆ ਨਹੀਂ ਸਰਨਾ ਹੈਗਾ, ਬਾਰ-ਬਾਰ ਜਾਓ ਉਧਰ। ਜਿੰਨੀਆਂ ਗਲਤੀਆਂ ਕੀਤੀਆਂ ਨਾ ਤੁਹਾਨੂੰ, ਤੇ ਓਨੀ ਵਾਰੀ ਜਾਣਾ ਚਾਹੀਦਾ ਵਾ।
ਤੂੰ ਕਿੱਧਰੋਂ ਆਈ ਆ ਹੁਣ?
ਮੈਂ ਆਉਣਾ ਕਿੱਧਰੋਂ ਹੀ, ਜੋਤ ਵੱਲ ਗਈ ਸੀ, ਮਾਫੀ ਮੰਗ ਕੇ ਆਈ ਉਹਦੇ ਕੋਲੋਂ।
ਕੀ ਕਹਿੰਦੀ ਫਿਰ ਜੋਤ?
ਉਹਨੇ ਵੀ ਅੱਗੇ ਛੱਤੀ ਛੱਤੀ ਗੱਲਾਂ ਸੁਣਾਈਆਂ, ਉਹ ਵੀ ਸੱਚੀ ਆਪਣੀ ਥਾਂ।
ਜੋਬਨ ਨਹੀਂ ਕਰ?
ਜੋਬਨ ਭਾਜੀ ਹੈ ਨਹੀਂ ਘਰ, ਗਏ ਕਿਤੇ। ਜਾ ਕੇ ਤੇ ਮਾਫੀ ਮੰਗੋ, ਏਦਾਂ ਨਹੀਂ ਸਰਨਾ ਹੈਗਾ।
ਉਹ ਸੰਦੀਪ, ਮੰਮੀ ਨੂੰ ਵੀ ਮੈਂ ਕਹਿਤਾ ਵਾ, ਉਦੋਂ ਮੈਂ ਜੋਬਨ ਨੂੰ ਬੁਲਾਉਣ ਡਿਆ ਸੀ, ਉਹ ਮੈਨੂੰ ਬੁਲਾਉਂਦਾ ਹੀ ਨਹੀਂ ਆ।
ਤੁਹਾਨੂੰ ਮੈਂ ਫੇਰ ਬਾਰ-ਬਾਰ ਕਹਿਣ ਡਈ ਆ, ਏਦਾਂ ਨਹੀਂ ਸਰਨਾ ਹੈਗਾ। ਮੈਂ ਤਾਂ ਤੁਹਾਨੂੰ ਤਾਂ ਹੀ ਬਾਰ-ਬਾਰ ਕਹਿਣ ਡਈ ਆ ਕਿ ਘਰ ਜਾ ਕੇ ਮਾਫੀ ਮੰਗੋ।
ਉਹ ਸੰਦੀਪ, ਮੈਂ ਉਹ ਵੀ ਮੰਗ ਲੂੰਗਾ, ਮੈਨੂੰ ਬੁਲਾਵੇ ਤੇ ਸਹੀ।
ਜਾਓਗੇ ਤਾਂ ਹੀ ਬੁਲਾਉਣਾ ਉਹਨੇ, ਏਦਾਂ ਥੋੜੀ ਬੁਲਾਉਣਾ ਤੁਹਾਨੂੰ ਕਿ ਘਰ ਬੈਠੇ ਰਹੋ ਤੇ ਤੁਹਾਡੇ ਕੋਲ ਮਾਫੀ ਮੰਗਣ ਆ ਜਾਊਗਾ ਉਹ। ਇਹ ਕੰਮ ਨਹੀਂ ਹੋਣੇ।
ਤੂੰ ਵੀ ਜੋਤ ਵੱਲ ਗਈ ਸੀ, ਕਿੰਨਾ ਕੁ ਬੁਲਾਇਆ ਉਹਨੇ? ਉਦਾਂ ਹੀ ਜੋਬਨ ਕਰਦਾ ਵਾ।
ਜੋਤ ਨੇ ਤੇ ਫਿਰ ਵੀ ਮੈਨੂੰ ਬੁਲਾ ਲਿਆ ਵਾ। ਇੰਨੀਆਂ ਗਲਤੀਆਂ ਕੀਤੀਆਂ ਨਾ, ਤਾਂ ਵੀ ਉਹ ਚੰਗੀ ਸੀ। ਤਾਂ ਹੀ ਮੈਂ ਤੁਹਾਨੂੰ ਕਹਿਣ ਡਈ ਆ ਉਧਰ ਜਾਓ। ਜੇ ਉਧਰ ਨਹੀਂ ਨਾ ਜਾ ਸਕਦੇ, ਇੱਕ ਹੱਲ ਹੈਗਾ ਵਾ। ਤੁਸੀਂ ਇਦਾਂ ਕਰੋ, ਲਵਲੀ ਭਾਜੀ ਵੱਲ ਜਾਓ। ਤੁਹਾਨੂੰ ਤੇ ਪਤਾ ਹੀ ਆ ਕਿ ਉਹਦੀ ਜ਼ਿਆਦਾ ਮੰਨਦੇ ਹੋ।
ਸੰਦੀਪ, ਇਦਾਂ ਕਰ ਲੈਣਾ, ਕੋਈ ਗੱਲ ਨਹੀਂ। ਨੰਬਰ ਵੀ ਹੈਗਾ ਮੇਰੇ ਕੋਲ ਲਵਲੀ ਦਾ, ਉਹਨੂੰ ਫੋਨ ਕਰਦਾ ਵਾਂ ਵੀ ਕਿੱਥੇ ਆ, ਮੇਰੇ ਮੈਨੂੰ ਆ ਗਏ।
ਇੰਨੀ ਗੱਲ ਕਹਿ ਦਿਓ ਕਿ ਮੈਂ ਮਾਫੀ ਮੰਗ ਲੈਣਾ ਜੋਬਨ ਕੋਲੋਂ, ਤੇ ਅੰਦਰ ਬੈਠਿਆਂ ਨਹੀਂ ਸਰਨਾ ਹੈਗਾ।
ਉਹ ਤਾਂ ਮੰਗਣੀ ਪੈਣੀ ਹੈ ਸੰਦੀਪ, ਮੈਂ ਵੀ ਰਾਜੀ ਹਾਂ ਮਾਫੀ ਮੰਗ ਕੇ।
ਮੈਨੂੰ ਵੀ ਪਤਾ ਮੇਰੇ ਕੋਲ ਗਲਤੀਆਂ ਹੋਈਆਂ ਵਾ।
ਹੁਣ ਤੁਸੀਂ ਮਾਫੀਆਂ ਮੰਗਣ ਡੇ ਆ ਤੇ ਇਹੋ ਗਲਤੀ ਨਾ ਕਰਦੇ। ਤੁਹਾਨੂੰ ਮੈਂ ਕਿੰਨਾ ਸਮਝਾਇਆ ਸੀ, ਉਦੋਂ ਇੱਕ ਨਹੀਂ ਸੁਣੀ ਸਾਡੀ।
ਸੰਦੀਪ, ਜੋ ਹੁਣ ਹੋ ਗਿਆ ਵਾ ਨਾ, ਉਹ ਤਾਂ ਵਾਪਸ ਮੁੜ ਨਹੀਂ ਸਕਦਾ। ਗਲਤੀ ਆ, ਉਹ ਮੈਂ ਮੰਨ ਲੈਂਦਾ ਵਾਂ।
ਮੈਂ ਤੁਹਾਨੂੰ ਹੱਲ ਦੱਸ ਦਿੱਤਾ ਵਾ, ਅੱਗੇ ਤੁਹਾਡੀ ਮਰਜ਼ੀ ਆ ਮੰਨਣੀ ਆ ਜਾਂ ਨਹੀਂ ਮੰਨਣੀ। ਨਾ ਤੁਹਾਡੀ ਮੰਮੀ ਨੇ ਮੰਨਣੀ ਆ, ਨਾ ਡੈਡੀ ਨੇ ਮੰਨਣੀ ਆ। ਇੱਕੋ ਹੱਲ ਵਾ, ਜਾ ਕੇ ਤੇ ਮਾਫੀ ਮੰਗ ਲਓ।
ਸੰਦੀਪ ਦੀ ਗੱਲ ਠੀਕ ਵਾ, ਜੋਬਨ ਲਵਲੀ ਦੀ ਗੱਲ ਮੰਨਦਾ ਵਾ। ਕੋਈ ਗੱਲ ਨਹੀਂ, ਲਵਲੀ ਨੂੰ ਫੋਨ ਕਰਦਾ ਵਾ, ਉਹਨੂੰ ਮਿਲਦਾ ਵਾਂ ਜਾ ਕੇ।
ਪ੍ਰਧਾਨ, ਇਹਦੇ ਵਿੱਚ ਡੀਜ਼ਲ ਵੀ ਮਾਰਨਾ ਹੀ ਓ। ਆਹੋ।
ਲਵਲੀ, ਕੀ ਹਾਲ ਆ?
ਹੋਰ ਦਲਜੀਤ, ਠੀਕ ਠਾਕ?
ਵਧੀਆ, ਠੀਕ ਠਾਕ, ਤੂੰ ਸੁਣਾ?
ਹੋਰ ਕਿੱਦਾਂ ਆਉਣੇ ਹੋਏ?
ਆਉਣੇ ਹੋਏ ਯਾਰ, ਤੈਨੂੰ ਕੀ ਦੱਸਾਂ ਮੈਂ।
ਹਾਂ।
ਕੰਮ ਹੀ ਮੈਨੂੰ ਤੇਰੇ ਨਾਲ।
ਕੰਮ ਹੀ ਦੱਸੋ।
ਦੱਸਣਾ ਕੀ ਹੈ ਯਾਰ, ਮੈਨੂੰ ਨਾ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੁਣ।
ਯਾਰ, ਜੇ ਤੈਨੂੰ ਗਲਤੀ ਦਾ ਅਹਿਸਾਸ ਹੋ ਗਿਆ ਵਾ ਨਾ, ਤੇ ਫਿਰ ਜੋਬ ਨਾਲ ਜਾ।
ਲਵਲੀ, ਜੋਬਨ ਨਾਲ ਮੈਂ ਗਿਆ ਸੀ, ਉਹ ਮੈਨੂੰ ਬੁਲਾਉਂਦਾ ਨਹੀਂ ਸਿੱਧੇ ਮੂੰਹ ਯਾਰ।
ਕਿਉਂ, ਕੀ ਆਂਦਾ ਵਾ ਤੈਨੂੰ ਹੁਣ?
ਮੈਂ ਗਿਆ ਸੀ, ਬੰਬੀ ਤੇ ਬੈਠਾ ਸੀ, ਮੈਂ ਉਹਨੂੰ ਬੁਲਾਇਆ ਵਾ, ਉਹਨੇ ਮੂੰਹ ਚੁੱਕਿਆ, ਘਰ ਨੂੰ ਆ ਗਿਆ ਵਾ।
ਦਲਜੀਤ, ਤੂੰ ਆਪ ਸਿਆਣਾ ਵਾਂ। ਕਿਹੜੇ ਮੂੰਹ ਨਾਲ ਤੈਨੂੰ ਕਵਾਵੇ ਹੁਣ, ਜਿੱਦਾਂ ਦੇ ਤੂੰ ਕੰਮ ਕੀਤੇ ਉਹਦੇ ਨਾਲ। ਜੇ ਕਿਤੇ ਸੱਟ ਜ਼ਿਆਦਾ ਲੱਗ ਜਾਂਦੀ ਨਾ, ਤੇ ਤੂੰ ਭਰਾ ਕਿੱਥੋਂ ਲੱਭਣਾ ਸੀ ਹੈਂ? ਤੇ ਉਹ ਨਿੱਕੇ ਜਿਹੇ ਨੂੰ ਪਿਓ ਨਹੀਂ ਸੀ ਲੱਭਣਾ।
ਲਵਲੀ, ਉਹ ਤੇ ਗੱਲ ਹੈਗੀ ਆ, ਹੁਣ ਜਿਹੜੀ ਗਲਤੀ ਹੋ ਗਈ ਆ ਉਹਦਾ ਮੈਂ ਕੀ ਕਰਾਂ ਦੱਸ? ਤੇ ਤੂੰ ਹੀ ਕਰ ਸਕਣਾ ਵਾ, ਉਹਨੂੰ ਸਮਝਾ ਯਾਰ। ਚੱਲ ਕੋਈ ਗੱਲ ਨਹੀਂ, ਮੈਂ ਘਰ ਜਾ ਕੇ ਮਾਫੀ ਮੰਗ ਲੈਣਾ ਵਾ।
ਉਹ ਗਲਤੀ ਤੇ ਚੱਲ ਤੇਰੇ ਕੋਲ ਹੋਈ ਆ, ਪਰ ਇਹ ਆ ਯਾਰ, ਹੁਣ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਉਹਦੇ ਨਾਲ, ਉਹਨੇ ਨਹੀਂਗਾ ਮੰਨਣਾ।
ਯਾਰ, ਤੂੰ ਮਨਾ ਸਕਣਾ ਵਾ, ਤੇਰਾ ਪੱਕਾ ਯਾਰ ਵਾ ਉਹ।
ਉਹ ਚੱਲ ਉਹ ਤੇ ਗੱਲਾਂ ਛੱਡ ਹਾਂ, ਤੇ ਜਦੋਂ ਮੈਂ ਪਹਿਲਾਂ ਹਵੇਲੀ ਆਉਂਦਾ ਰਿਹਾ ਵਾਂ, ਉਦੋਂ ਤੂੰ ਮੈਨੂੰ ਕੀ ਕੁਛ ਕਹਿੰਦਾ ਰਿਹਾ ਹੈਂ?
ਉਹ ਭਰਾਵਾ, ਜੇ ਤੂੰ ਬਹੁਤਾ ਕਹਿਣਾ ਨਾ, ਮੈਂ ਤੇਰੇ ਕੋਲ ਮਾਫੀ ਮੰਗ ਲੈਣਾ ਵਾ।
ਕਦੀ ਕੋਹ ਬੋਲਤਾ, ਕਦੀ ਕੋਹ ਬੋਲਤਾ। ਉਹ ਨਹੀਂ ਭਰਾ, ਮੈਂ ਤੇ ਕਿਸੇ ਦੀ ਗੱਲ ਦਾ ਗੁੱਸਾ ਕਰਦਾ ਹੀ ਨਹੀਂ ਆ। ਹੁਣ ਜਿੱਦਣ ਤੂੰ ਫੜਿਆ ਗਿਆ ਸੀ, ਉਦੋਂ ਵੀ ਤੂੰ ਮੇਰਾ ਨਾਂ ਲਾਉਣ ਡਿਆ ਸੀ। ਮੈਨੂੰ ਕੀ ਲੋੜ ਵਾ ਦੱਸ ਆਹ ਕੰਮ ਕਰਨ ਦੀ?
ਉਹ ਤੇ ਮੈਨੂੰ ਪਤਾ ਹੀ ਹੈ ਲਵਲੀ, ਸਾਰੇ ਕੰਮ ਤਾਂ ਮੈਂ ਆਪ ਕੀਤੇ ਸੀ ਔਰ ਮੈਂ ਬਚਣ ਡਿਆ ਕਿਸੇ ਤਰੀਕੇ ਨਾਲ, ਪਰ ਹੁਣ ਮੈਨੂੰ ਸਮਝ ਆ ਗਈ ਆ ਕਿ ਆਪਣੇ ਆਪਣੇ ਹੁੰਦੇ ਆ।
ਓਏ ਅਮਲੀ ਬੰਦਾ ਵਾ, ਜੇ ਕੋ ਤੂੰ ਕੰਮ ਕਰਾਇਆ ਵਾ, ਜੇ ਮੰਨ ਲਾ ਜ਼ਿਆਦਾ ਅਮਲ ਉਮਲ ਖਾਦਾ ਹੁੰਦਾ ਤੇ ਇਹਦੇ ਜ਼ਿਆਦਾ ਸੱਟ ਪਿੱਟ ਲਾ ਦਿੰਦਾ ਤੇ ਫੇਰ?
ਇਹ ਤੇ ਗੱਲ ਯਾਰ ਮੈਂ ਸੋਚੀ ਹੀ ਨਹੀਂ। ਮੈਂ ਯਾਰ ਸੋਚਿਆ ਸੀ ਮਾੜਾ ਮੋਟਾ ਕੰਮ ਕਰੂਗਾ ਉਹ।
ਤੇ ਹੁਣ ਤੂੰ ਨੌਕਰੀ ਤੇ ਵੀ ਨਹੀਂ ਜਾਣ ਡਿਆ, ਤੇ ਹੁਣ ਉਹਨੇ ਲਵਾ ਤਾਂ ਨਹੀਂ ਦੇਣਾ ਤੈਨੂੰ ਫੇਰ? ਤੇ ਚੁੱਪ ਕਰਕੇ ਨੌਕਰੀ ਤੇ ਜਾਇਆ ਕਰ।
ਹੁਣ ਲਵਲੀ ਜਾਵਾਂ ਜਾਵਾਂ ਯਾਰ ਕਿਹੜੇ ਮੂੰਹ ਨਾਲ, ਕੀ ਕਰਾਂ ਜਾ ਕੇ ਉੱਥੇ, ਜੋ ਘਰ ਹੀ ਕੋਈ ਖੁਸ਼ ਨਹੀਂ ਆ ਤੇ।
ਉਹ ਘਰ ਦੇ ਆਪੇ ਖੁਸ਼ ਹੋ ਜਾਣੇ ਆ, ਠੀਕ ਆ ਨਾ? ਨੌਕਰੀ ਨਾ ਗਵਾ ਕੇ ਬਹਿ ਜੀ, ਇਹੋ ਕੁਛ ਤੇ ਹੈਗਾ ਵਾ ਤੇਰੇ ਕੋਲ।
ਮੈਂ ਉਹਨਾਂ ਟਾਈਮ ਨੌਕਰੀ ਨਹੀਂ ਹੋ ਜਾਣਾ ਜਿੰਨਾ ਟਾਈਮ ਜੋਬਨ ਮੇਰੇ ਨਾਲ ਸਹੀ ਤਰ੍ਹਾਂ ਬੋਲਦਾ ਨਹੀਂ ਹੈ। ਇਹ ਤੂੰ ਗਾਰੰਟੀ ਲਏਂਗਾ ਫਿਰ ਮੈਂ ਜਾਣਾ ਹੀ ਆ।
ਚੱਲ ਜੇ ਤੂੰ ਕਹਿਣਾ ਵਾ ਨਾ, ਮੈਂ ਜੋਬਨ ਨਾਲ ਇੱਕ ਵਾਰੀ ਗੱਲ ਕਰਕੇ ਵੇਖ ਲੂੰਗਾ, ਜੇ ਤੇ ਮੰਨ ਜਾਊਗਾ ਤੇ ਤੈਨੂੰ ਮੈਂ ਦੱਸ ਦੂੰਗਾ ਭਰਾ।
ਦੱਸ ਦੇਈਂ ਯਾਰ, ਫੋਨ ਕਰ, ਤੇਰੇ ਕੋਲ ਨੰਬਰ ਹੈਗਾ ਮੇਰਾ। ਚੰਗਾ।
ਕੋਈ ਗੱਲ ਨਹੀਂ, ਕਰ ਦੂੰਗਾ ਫੋਨ ਤੈਨੂੰ।
ਦੱਸੀ ਭਲਾ ਮੈਨੂੰ ਕੀ ਕਹਿੰਦਾ।
ਚੰਗਾ। ਵੇਖ ਲਾ ਵੀ ਹੁਣ ਠੋਕਰਾਂ ਖਾ ਕੇ ਅਕਲ ਆਈ ਆ ਨਾ ਇਹਨੂੰ। ਜਦੋਂ ਪਹਿਲਾਂ ਸਾਰਾ ਟੱਬਰ ਤੈਨੂੰ ਸਮਝਾਉਂਦਾ ਸੀ, ਉਦੋਂ ਤੇਰੀ ਅਕਲ ਤੇ ਪਰਦਾ ਪਿਆ ਸੀ ਭਲਾ? ਕਦੀ ਕਿਸੇ ਕੋ ਕੰਮ ਕਰਾ ਦੇ, ਕਦੀ ਕਿਸੇ ਕੋ ਕਰਾ ਦੇ। ਦੁੱਕੀ ਦੇ ਬੰਦੇ ਨਹੀਂ ਆ ਜਿੰਨਾ ਕੋਈ ਕੰਮ ਕਰਾਉਂਦਾ ਰਿਹਾ। ਹੁਣ ਤਰਲੇ ਮਾਰਦਾ ਫਿਰਨ ਡਿਆ ਈ ਉਹ ਕਿ ਤੂੰ ਜਾ ਉਹਦੇ ਵੱਲ, ਤੇ ਮੈਂ ਕਿਹਾ ਮੈਂ ਕਿੱਦਾਂ ਚੱਲ ਜਾ, ਉਹਨੇ ਨੀਗਾ ਮੰਨਣਾ, ਤੇ ਫਿਰ ਹੱਥ ਹੀ ਜੋੜੀ ਜਾਂਦਾ ਇਹ।
ਅੱਛਾ।
ਤੇ ਮੈਂ ਚੱਲ ਇੱਕ ਵਾਰੀ ਭਰਾ ਪੁੱਛ ਕੇ ਵੇਖ ਲੂੰਗਾ, ਜੇ ਤਾਂ ਤੈਨੂੰ ਮਾਫ ਕਰ ਦੂਗਾ ਠੀਕ ਆ, ਤੇ ਨਹੀਂ ਤੇ ਫਿਰ ਆਨੰਦ ਲੈ ਆਪਣਾ ਜੋ ਤੂੰ ਕੀਤਾ।
ਉਹ ਮਾਫ ਕਰਨ ਦੇ ਲਾਇਕ ਹੈ ਹੀ ਨਹੀਂ ਆ। ਕਿੰਨਾ ਕਿੰਨੇ ਚੰਗਾ ਕੰਮ ਕੀਤਾ ਜਿਹੜੇ ਨੂੰ ਮਾਫ ਕਰਦੇ।
ਹੁਣ ਨੌਕਰੀ ਤੇ ਵੀ ਨਹੀਂ ਜਾਣ ਡਿਆ, ਆਂਦਾ ਇਹ ਮੈਨੂੰ ਸਿੱਧੇ ਮੂੰਹ ਕੋਈ ਕਮਾਉਂਦਾ ਨਹੀਂ ਆ ਤੇ ਮੈਂ ਨੀਗਾ ਨੌਕਰੀ ਤੇ ਜਾਣਾ ਜਿੰਨਾ ਚਿਰ ਘਰ ਦੇ ਨਾ ਮੈਨੂੰ ਕਮਾਉਣਗੇ।
ਨਹੀਂ ਜਾਂਦਾ ਤੇ ਚੰਗਾ ਸਗੋਂ ਨਾ ਜਾਵੇ। ਹੂੰ ਹੁਣ ਤੈਨੂੰ ਪਤਾ ਲੱਗ ਗਿਆ ਵਾ ਵੀ ਆਪਾਂ ਇਹ ਵਾਲਾ ਕੰਮ ਨੇ ਕੀਤਾ ਵਾ ਤੇ ਮੈਂ ਹੁਣ ਗਲਤੀ ਦਾ ਅਹਿਸਾਸ ਹੋਇਆ ਵਾ, ਤੇ ਉਦੋਂ ਹੀ ਇਹ ਵਾਲਾ ਕੰਮ ਨਾ ਹਾਂ ਕਰਦਾ।
ਮੈਂ ਦੁੱਕੀ ਦੇ ਬੰਦੇ ਨਹੀਂ ਜਿੰਨਾ ਕੋਈ ਕੰਮ ਕਰਾਉਂਦਾ ਰਿਹਾ ਵਾਂ। ਜੇ ਅਮਲ ਪੁਣੇ 'ਚ ਜ਼ਿਆਦਾ ਸੱਟ ਲਾ ਜਾਂਦੇ ਤੇ ਫੇਰ ਕੀ ਕਰ ਲੈਣਾ ਸੀ ਉੱਥੇ?
ਕੱਖ ਵੀ ਨਹੀਂ ਹੱਥ ਆਉਣਾ, ਕੀ ਆਉਣਾ ਸੀ?
ਭਰਾ ਦੇ ਨਾਂ ਦੇ ਮੈਂ ਤੂੰ ਕਲੰਕ ਲਾਉਣ ਡਿਆ।
ਤੇਰਾ ਤਾਂ ਮਾਫੀ ਮੰਗਿਆ ਸਰ ਜਾਣਾ ਵਾ ਵੀ ਮਾਫੀ ਮੰਗ ਲੂੰਗਾ ਤੇ ਚੱਲ ਕੋਈ ਨਹੀਂ, ਫੇਰ ਮੇਰਾ ਕੰਮ ਉਦਾਂ ਹੀ ਚੱਲ ਪਊਗਾ।
ਓਏ ਆਹੋ, ਮਾਫੀ ਮੰਗਣਾ ਉੱਥੇ ਕੀ ਹੋ ਜਾਣਾ ਵਾ, ਪਰ ਗੱਲਾਂ ਤੇ ਯਾਦ ਰਹਿਣੀਆਂ ਹੀ ਆ ਨਾ। ਉਦਾਂ ਇੱਕ ਗੱਲ ਹੈਗੀ ਆ, ਅੱਗੇ ਨਾਲੋਂ ਨਾ ਫਰਕ ਬੜਾ ਪੈ ਗਿਆ ਉਹਦਾ, ਸੁਧਰ ਗਿਆ ਵਾ ਅੱਗੇ ਨਾਲ। ਨਹੀਂ ਤੇ ਮੇਰੇ ਅੱਗੇ ਕਿੱਥੇ ਹੱਥ ਜੋੜਨੇ ਉਹਨੇ, ਆਉਣਾ ਹੀ ਨਹੀਂ ਸੀ ਮੇਰੇ ਵੱਲ। ਜਿੱਦਾਂ ਉਦਣ ਬੁੜਕਦਾ ਸੀ ਵੀ ਇਹਨੇ ਕੀਤਾ ਵਾ ਸਾਰਾ ਕੰਮ, ਹੋ ਸਕਦਾ ਫਰਕ ਪੈ ਹੀ ਗਿਆ ਹੋਵੇ।
ਏਦਾਂ ਇਹਨੂੰ ਮਾਫ ਕਿੱਦਾਂ ਕਰ ਦੋ? ਤੁਸੀਂ ਤੇ ਇੱਕੋ ਗੱਲ ਹੀ ਕਰੀ ਜਾਂਦੇ ਆ। ਹਾਲੇ ਉਹਨੂੰ ਥੋੜਾ ਚਿਰ ਨਾ ਉਹਨੂੰ ਰਹਿਣ ਦਿਓ ਇਦਾਂ ਹੀ, ਥੋੜੀ ਜਿਹੀ ਅਗਰ ਹੋਰ ਟਿਕਾਣੇ ਆ ਜਾਊਗੀ ਨਾ ਤੇ ਫੇਰ ਤੁਸੀਂ ਵੇਖਿਓ ਜੋ ਕਰਨਾ ਹੋਊਗਾ। ਐਡੀ ਛੇਤੀ ਉਹਨੂੰ ਮਾਫ ਕਰਤਾ, ਉਹਦਾ ਤੇ ਕੰਮ ਫੇਰ ਉਹ ਹੋ ਜਾਣਾ।
ਉਹ ਮੈਂ ਕੌਣ ਹੁੰਨਾ ਮਾਫ ਕਰਨ ਵਾਲਾ, ਠੀਕ ਆ ਨਾ? ਮਾਫ ਤੇ ਹੁਣ ਉਹਨੇ ਕਰਨਾ ਵਾ। ਉਦਾਂ ਇਹ ਆ ਵੀ ਇੱਕ ਵਾਰੀ ਮੈਂ ਜੋ ਬੰਦੇ ਕੰਨਾਂ ਰਾਹੀਂ ਕੱਢ ਦੇਣਾ ਵਾ ਵੀ ਮੇਰੇ ਵੱਲ ਆਇਆ ਸੀ, ਕੱਲ ਨੂੰ ਹੋਰ ਨਾ ਹੋਏ, ਹੋਰ ਹੀ ਕੋਈ ਗੱਲ ਨਿਕਲ ਆਵੇ ਵੀ ਇਹਦੇ ਲਾਗੇ ਖਲੋਤਾ ਸੀ ਫੇਰ।
ਉਹ ਨਹੀਂ ਨਹੀਂ, ਤੁਸੀਂ ਇੱਕ ਵਾਰ ਉਹਨਾਂ ਦੇ ਨਾਲ ਗੱਲ ਕਰ ਲਿਓ ਤੇ ਚੱਲ ਆਪੇ ਉਹ ਆਪਣੇ ਪਰਿਵਾਰ ਨਾਲ ਸਲਾਹ ਕਰਨਗੇ, ਜਿੱਦਾਂ ਉਹਨਾਂ ਨੂੰ ਸਹੀ ਲੱਗੂਗਾ ਨਾ।
ਆਹੋ।
ਉਹਨਾਂ ਦੇ ਘਰ ਦਾ ਮਸਲਾ ਵਾ, ਉਹਨਾਂ ਨੂੰ ਜਿੱਦਾਂ ਸਹੀ ਲੱਗੂ ਨਾ ਮਾਫ ਕਰਨਾ ਚਾਹੇ ਕਿੱਦਾਂ ਵਾ, ਉਹ ਆਪੇ ਨਜਿੱਠ ਲੈਣਗੇ ਜਿੱਦਾਂ ਕਰਨਾ।
ਆਹੋ। ਆਹ ਇੱਕ ਵਾਰੀ ਜੋਬਨ ਦੱਸ ਦੂੰਗਾ ਵੀ ਮੇਰੇ ਵੱਲ ਆਇਆ ਸੀ ਭਰਾ।
ਤੁਸੀਂ ਬਸ ਮਾੜੀ ਜੀ ਗੱਲ ਕਰ ਦਿਓ ਤੇ ਚਲੋ ਮਾਫ ਉਹਨਾਂ ਕਰਨਾ, ਦੋਵੇਂ ਭਰਾ ਚਲੋ ਆਪਸ ਵਿੱਚ ਇਕੱਠੇ ਹੋ ਜਾਣ, ਸਾਨੂੰ ਹੋਰ ਕੀ ਚਾਹੀਦਾ ਵਾ।
ਆਹ ਸਾਨੂੰ ਹੋਰ ਕੀ ਚਾਹੀਦਾ, ਇਹ ਇੱਕ ਵਾਰੀ ਇਕੱਠੇ ਕੀਤੇ ਆ।
ਨਾ। ਅਸੀਂ ਤੇ ਇਹੋ ਹੀ ਕਹਿੰਦੇ ਆ ਵੀ ਚਲੋ ਰਲ ਮਿਲ ਕੇ ਰਹਿਣ ਇੱਕ ਦੂਜੇ ਨਾਲ, ਚਲੋ ਇੱਕ ਦੂਜੇ ਦਾ ਸਾਥ ਦਿਆ ਕਰਨ ਦੁੱਖ ਤਕਲੀਫ ਵੇਲੇ, ਤੇ ਉਹ ਤਾਂ ਹੁੰਦਾ ਵਾ, ਹੋਰ ਉੱਥੇ ਕਿਸੇ ਦਾ ਕੀ ਖਾ ਲੈਣਾ ਹੁੰਦਾ ਵਾ, ਖਾਣਾ ਤੇ ਆਪੋ ਆਪਣਾ ਵਾ।
ਆਹ ਉਹ ਤਾਂ ਤੇਰੀ ਗੱਲ ਹੈ ਹੀ ਆ, ਪਰ ਹੁਣ ਤਰਲੇ ਬੜੇ ਮਾਰਨ ਡਿਆ ਈ ਓ।
ਚੱਲ ਕੋਈ ਗੱਲ ਨਹੀਂ ਆ, ਤੁਸੀਂ ਜੋਬਨਵੀਰ ਨਾਲ ਇੱਕ ਵਾਰ ਗੱਲ ਕਰ ਦਿਓ, ਉਹ ਜਿੱਦਾਂ ਵੀ ਕਹਿੰਦੇ ਆ ਨਾ ਉਹ ਫੈਸਲਾ ਉਹਨਾਂ ਦਾ ਵਾ।
ਚੱਲ ਫਿਰ ਉਦਾਂ ਹੀ ਕਰ ਲਾਂਗੇ ਜਿੱਦਾਂ ਉਹ ਕਹੂਗਾ।
ਆਹੋ, ਤੇ ਚਲੋ ਆਓ ਫਿਰ ਘਰ ਕੰਮ ਵੇਖੀਏ ਕੋਈ।
ਠੀਕ ਆ ਨਾ? ਆਹ।